ਕੱਲ ਮਿਤੀ ਅ, ਸਤਾਰਾਂ ਦਸੰਬਰ ਨੂੰ ਸਾਡੀ ਕਾਊਂਟਿੰਗ ਦਾ ਦਿਨ ਹੈ ਜੀ। ਸਾਡੇ ਵੱਲੋਂ ਸਾਰੇ ਜਿਹੜੇ ਅਰੇਂਜਮੈਂਟਸ ਨੇ ਪੂਰੇ ਮੁਕੰਮਲ ਕਰ ਲਏ ਗਏ ਨੇ ਜੀ। ਅਸੀਂ ਪੋਲੀਟੀਕਲ ਪਾਰਟੀਆਂ ਨੂੰ ਵੀ ਇਹਦੇ ਬਾਰੇ ਜਾਣਕਾਰੀ ਦੇ ਦਿੱਤੀ ਹੈ ਜੀ। ਸਵੇਰੇ ਸੱਤ ਵਜੇ ਅਸੀਂ ਆਪਣਾ ਜਿਹੜਾ ਸਟਰੋਂਗ ਰੂਮ ਹੈ ਉਹ ਅਸੀਂ ਖੋਲਾਂਗੇ ਜੀ ਤੇ ਸਵੇਰੇ ਅੱਠ ਵਜੇ ਸ਼ਾਰਪ ਕਮਿਸ਼ਨ ਦੀ ਹਦਾਇਤਾਂ ਦੇ ਅਨੁਸਾਰ ਸਾਡੀ ਕਾਊਂਟਿੰਗ ਹੈ ਜਿਹੜੀ ਉਹ ਸਟਾਰਟ ਹੋ ਜੂਗੀ।
ਅਹ ਸਰ, ਵੈਸੇ ਜਿਹੜੇ ਪੁਲਿਸ ਦੇ ਹੈਗੇ ਆ, ਫੋਰਸ ਦੇ, ਕੀ ਕਿਹੋ ਜਿਹੇ ਇੰਤਜ਼ਾਮ ਕੀਤੇ ਗਏ ਜੀ?
ਅਸੀਂ ਅ, ਪੁਲਿਸ ਫੋਰਸ ਦੇ ਨਾਲ ਤਾਲਮੇਲ ਕਰਕੇ ਪ੍ਰੋਪਰ ਸਿਕਿਉਰਿਟੀ ਅਰੇਂਜਮੈਂਟ ਜਿਹੜੇ ਉਹ ਕਰਵਾ ਲਏ ਨੇ ਜੀ। ਅਸੀਂ ਪ੍ਰੋਪਰ ਬੈਰੀਕੇਡਿੰਗ ਦਾ ਅਰੇਂਜਮੈਂਟ ਕਰ ਲਿਆ, ਜਿਵੇਂ ਕਿ ਤੁਸੀਂ ਮੇਰੇ ਪਿਛਲੇ ਪਾਸੇ ਦੇਖ ਸਕਦੇ ਹੋ। ਅਸੀਂ ਐਂਟਰੀ ਹੈ ਜਿਹੜੀ ਉਹ ਰਿਸਟ੍ਰਿਕਟ ਕੀਤੀ ਹੈ ਤੇ ਇਨਸ਼ੋਰ ਕੀਤਾ ਹੈ, ਪੁਲਿਸ ਨੂੰ ਇੰਸਟਰਕਸ਼ਨਸ ਦਿੱਤੀਆਂ ਨੇ ਕਿ ਸਿਰਫ ਜਿਹੜਾ ਪਰਸਨ ਆਥੋਰਾਈਜ਼ਡ ਹੈ, ਜਾਂ ਤਾਂ ਕੈਂਡੀਡੇਟ ਜੀ ਜਾਂ ਫਿਰ ਉਹਦਾ ਜਿਹੜਾ ਕਾਊਂਟਿੰਗ ਏਜੰਟ ਹੈ, ਸਿਰਫ ਉਸੇ ਨੂੰ ਅਲਾਉ ਕਰਾਂਗੇ ਜੀ ਤੇ ਉਹਨਾਂ ਦੀ ਜਿਹੜਾ ਕਾਊਂਟਿੰਗ ਏਜੰਟਸ ਦੇ ਲਈ ਜਿਹੜਾ ਐਂਟਰੀ ਹੈ ਉਹ ਵੀ ਸੈਪਰੇਟ ਸਾਡੇ ਵੱਲੋਂ ਕੀਤੀ ਗਈ ਹੈ।
ਸਰ, ਕਿੰਨੇ ਕੁ ਬੰਦੇ ਅਲਾਉਡ ਹੈ ਕੈਂਡੀਡੇਟ ਨਾਲ ਜਾਣ ਜਾਣ ਵਾਸਤੇ?
ਦੇਖੋ, ਅ, ਅਸੀਂ ਉਹਨਾਂ ਨੂੰ ਇਹ ਰਿਕੁਐਸਟ ਕਰ ਰਹੇ ਹਾਂ ਜੀ ਕਿ ਆਪਣੇ ਕਾਊਂਟਿੰਗ ਏਜੰਟਸ ਨੇ ਜਿਹੜੇ ਤੁਸੀਂ, ਕਿਉਂਕਿ ਸਾਡੀ ਜ਼ੋਨ ਵਾਈਜ਼ ਸਾਡੀ ਕਾਊਂਟਿੰਗ ਹੋਣੀ ਹੈ ਜੀ, ਤਾਂ ਉਸ ਅਕੋਰਡਿੰਗਲੀ ਉਹ ਆਪਣੇ ਕਾਊਂਟਿੰਗ ਏਜੰਟਸ ਨੇ ਜਿਹੜੇ ਜੀ ਉਹ ਅਪਾਇੰਟ ਕਰ ਲੈਣ ਜੀ।
ਅਹ ਸਰ, ਟੋਟਲ ਕਿੰਨੇ ਜ਼ੋਨ ਹੈ ਜੀ?
ਸਾਡੇ ਕੋਲ ਪੰਦਰਾਂ ਜ਼ੋਨਸ ਨੇ।
ਪੰਦਰਾਂ ਜ਼ੋਨ ਹੈ।
ਜੀ।
ਸਰ, ਕੋਈ ਇਸ ਤਰ੍ਹਾਂ ਦਾ ਇੰਤਜ਼ਾਮ ਕੀਤਾ ਹੋਇਆ ਵੀ ਪਹਿਲਾਂ ਬਲਾਕ ਸੰਮਤੀ ਦੀ ਹੋਊਗੀ ਕਾਊਂਟਿੰਗ, ਫਿਰ ਜ਼ਿਲ੍ਹਾ ਪ੍ਰੀਸ਼ਦ ਹੋਊਗੀ ਨਾਲ?
ਨਹੀਂ, ਇਹ ਪੈਰਲਲ ਹੀ ਹੋਊਗੀ ਜੀ।
ਸਾਈਡ ਬਾਈ ਸਾਈਡ?
ਸੱਤ ਟੇਬਲ ਸਾਡੇ ਨੇ ਜਿਹੜੇ ਪੰਚਾਇਤ ਸਮਿਤੀ ਦੇ ਲੱਗਣਗੇ ਜੀ, ਸੱਤ ਟੇਬਲ ਜ਼ਿਲ੍ਹਾ ਪਰਿਸ਼ਦ ਦੇ ਲੱਗਣਗੇ ਜੀ। ਡੈਡੀਕੇਟਿਡ ਜ਼ੋਨ ਦਾ ਜਿਹੜਾ ਬੈਲਟ ਬਾਕਸ ਹੈ ਜੀ ਉਹ ਉਸ ਟੇਬਲ ਦੇ ਉੱਤੇ ਆਊਗਾ ਜੀ। ਇੱਕ ਪਾਸੇ ਪੰਚਾਇਤ ਸਮਿਤੀ ਦਾ ਆਊਗਾ ਜੀ, ਇੱਕ ਪਾਸੇ ਜ਼ਿਲ੍ਹਾ ਪਰਿਸ਼ਦ ਦਾ ਆਊਗਾ। ਪੈਰਲਲ ਕਾਊਂਟਿੰਗ ਹੋਊਗੀ।
ਸਰ, ਜਿਵੇਂ ਇਹ ਹੈਗਾ ਕਾਊਂਟਿੰਗ ਸ਼ੁਰੂ ਕਿੰਨੇ ਵਜੇ ਸ਼ੁਰੂ ਸ਼ੁਰੂ ਕਿੰਨੇ ਵਜੇ ਕਰਨੀ?
ਸਵੇਰੇ ਅੱਠ ਵਜੇ, ਸਵੇਰੇ ਅੱਠ ਵਜੇ ਸ਼ਾਰਪ ਸ਼ੁਰੂ ਹੋ ਜੂਗੀ।
ਸਵੇਰੇ ਅੱਠ ਵਜੇ ਕਰਨੀ ਹੈ। ਤੇ ਜਿਹੜੇ ਸਟਰੋਂਗ ਰੂਮ ਉਹ ਕਿੰਨੇ ਵਜੇ ਖੁੱਲੂਗਾ ਜੀ?
ਸਵੇਰੇ ਸੱਤ ਵਜੇ।
ਤੇ ਸਰ, ਉਹ ਜਿਹੜੇ ਅਮ, ਤੁਸੀਂ ਲੌਕ ਵਗੈਰਾ ਕੀਤੇ ਹੈ, ਉਹ ਉਹਨਾਂ ਦੀ ਹਾਜ਼ਰੀ 'ਚ ਕੀਤੇ ਹੋਏ ਸਾਰੇ?
ਬਿਲਕੁਲ ਜੀ, ਪੋਲੀਟੀਕਲ ਪਾਰਟੀ ਦੇ ਨੁਮਾਇੰਦਿਆਂ ਦੀ ਹਾਜ਼ਰੀ ਦੇ ਵਿੱਚ ਹੀ ਸਾਡਾ ਉਹ ਲੌਕ ਕੀਤਾ ਗਿਆ ਸੀਗਾ ਜੀ ਤੇ ਅਸੀਂ ਉਹਨਾਂ ਨੂੰ ਇੰਗੇਜ- ਅੱਜ ਸਵੇਰੇ ਮੈਂ ਇੱਕ ਮੀਟਿੰਗ ਵੀ ਕੀਤੀ ਸੀ ਜੀ, ਜਿਹਦੇ ਵਿੱਚ ਸਾਰੇ ਪੋਲੀਟੀਕਲ ਪਾਰਟੀ ਦੇ ਰਿਪਰੈਜ਼ੈਂਟੇਟਿਵ ਮੇਰੇ ਆਫਿਸ ਦੇ ਵਿੱਚ ਆਏ ਸੀ। ਅਸੀਂ ਉਹਨਾਂ ਨੂੰ ਜਨਰਲ ਇੰਸਟਰਕਸ਼ਨਸ ਨੇ ਜਿਹੜੀਆਂ ਸਟਰੋਂਗ ਰੂਮ ਖੋਲ੍ਹਣ ਦੇ ਬਾਰੇ ਵੀ ਤੇ ਕਾਊਂਟਿੰਗ ਦੇ ਬਾਰੇ ਵੀ, ਕਾਊਂਟਿੰਗ ਏਜੰਟਸ ਦੀ ਅਪਾਇੰਟਮੈਂਟ ਬਾਰੇ ਵੀ ਤੇ ਹੋਰ ਜਿਹੜੀਆਂ ਜਨਰਲ ਇੰਸਟਰਕਸ਼ਨ ਸੀਗੇ, ਕਾਊਂਟਿੰਗ ਏਜੰਟਸ ਤੋਂ ਅਸੀਂ ਕਿਸ ਤਰ੍ਹਾਂ ਦਾ ਬਿਹੇਵੀਅਰ ਹੈ ਜਿਹੜਾ ਉੱਥੇ ਐਕਸਪੈਕਟ ਕਰਦੇ ਹਾਂ, ਉਹ ਸਾਰੀਆਂ ਇੰਸਟਰਕਸ਼ਨ ਸਾਡੇ ਵੱਲੋਂ ਉਹਨਾਂ ਨੂੰ ਦੇ ਦਿੱਤੀਆਂ ਗਈਆਂ।
ਅਹ ਸਰ, ਜਿਹੜਾ ਸਟਰੋਂਗ ਰੂਮ ਹੈ ਉਹਨਾਂ ਦੀ ਫਿਰ ਹਾਜ਼ਰੀ 'ਚ ਖੋਲ੍ਹਿਆ ਜਾਊਗਾ ਜੀ ਉਹ?
ਹਾਂਜੀ, ਅਸੀਂ ਸੱਤ ਵਜੇ ਖੋਲਾਂਗੇ। ਅਸੀਂ ਉਹਨੂੰ ਇੰਟੀਮੇਟ ਕਰ ਦਿੱਤਾ ਹੈ ਜੀ। ਅਸੀਂ ਦੁਬਾਰਾ ਫਿਰ ਉਹਨਾਂ ਨੂੰ ਇੱਕ ਵਾਰ ਕਾਲਿੰਗ ਵੀ ਮੇਰੇ ਆਫਿਸ ਦੇ ਵਿੱਚੋਂ ਜਾਊਗੀ ਜੀ, ਲੇਕਿਨ ਜੇ ਉਹ ਬੰਦੇ ਨਹੀਂ ਆਉਂਦੇ ਜੀ ਤਾਂ ਲੇਕਿਨ ਅਸੀਂ ਫਿਰ ਅੰਡਰ ਵੀਡੀਓਗ੍ਰਾਫੀ ਅਸੀਂ ਉਹਨੂੰ ਖੋਲ੍ਹ ਦਾਂਗੇ।
ਠੀਕ ਹੈ ਜੀ।
ਇਹ ਉਹਨਾਂ ਅ, ਇਹਨਾਂ ਦੇ ਉਹਨਾਂ ਦੀ ਮਤਲਬ ਆਪਣੀ ਉਹ ਹੈ ਦੇਖ।
ਜੀ ਜੀ ਜੀ
ਸਰ, ਵੀਡੀਓਗ੍ਰਾਫੀ ਪ੍ਰੋਪਰ ਜਿਹੜੀ ਹੋਊਗੀ ਜੀ ਕੱਲ੍ਹ ਅੰਦਰ?
ਬਿਲਕੁਲ ਜੀ, ਸਾਡੇ ਸਟਰੋਂਗ ਰੂਮ ਦੇ ਬਾਹਰ ਵੀ ਸੀਸੀਟੀਵੀ ਕੈਮਰਾਜ਼ ਲੱਗੇ ਹੋਏ ਨੇ ਜੀ, ਕਾਊਂਟਿੰਗ ਹਾਲ ਦੇ ਅੰਦਰ ਵੀ ਸੀਸੀਟੀਵੀ ਕੈਮਰਾਜ਼ ਲੱਗੇ ਹੋਏ ਨੇ। ਇਨ ਐਡੀਸ਼ਨ ਟੂ it ਜੀ ਸਾਡੇ ਵੀਡੀਓਗ੍ਰਾਫਰਸ ਵੀ ਅੰਦਰ ਮੌਜੂਦ ਹੋਣਗੇ।
ਸਰ, ਜਿਹੜੇ ਆਮ ਲੋਕ ਹੈਗੇ, ਜਿਵੇਂ ਉਹਨਾਂ ਦੇ ਨਾਲ ਪਾਰਟ ਕੈਂਡੀਡੇਟ ਦੇ ਨਾਲ ਉਹਨਾਂ ਦੇ ਪਾਰਟੀ ਮੈਂਬਰ ਹੁੰਦੇ ਆ, ਉਹ ਕਿੱਥੇ ਕੁ ਤੱਕ ਅਲਾਉਡ ਕਿ ਤੁਸੀਂ ਕਰੋਗੇ ਜਾਵਾਂ?
ਨਹੀਂ, ਉਹਨਾਂ ਨੂੰ ਅਸੀਂ ਅਲਾਉ ਹੀ ਨਹੀਂ ਕਰਾਂਗੇ ਜੀ ਉੱਪਰ ਆਉਣਾ, ਕਿਉਂਕਿ ਸਾਡਾ ਬਹੁਤ as per the commission guideline ਜੀ ਸਿਰਫ ਆਥੋਰਾਈਜ਼ਡ ਬੰਦਾ ਹੀ ਅਲਾਉਡ ਹੋਊਗਾ ਜੀ। ਤੇ ਮੈਂ ਰਿਕੁਐਸਟ ਕਰੂੰਗਾ ਜੀ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਕਿ ਪਲੀਜ਼ ਕੋਈ ਅਨਆਥੋਰਾਈਜ਼ਡ ਬੰਦਾ ਨਾ ਆਵੇ, ਤਾਂ ਉਹਨੂੰ ਔਖ ਨਾ ਹੋਵੇ ਜੀ। ਇੱਕ ਚੀਜ਼ ਹੋਰ ਜੀ ਬੜੀ ਇੰਪੋਰਟੈਂਟ ਹੈ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਲਈ ਤੇ ਕੈਂਡੀਡੇਟਸ ਲਈ, ਇਲੈਕਸ਼ਨ ਏਜੰਟਸ ਤੇ ਸੌਰੀ ਕਾਊਂਟਿੰਗ ਏਜੰਟਸ ਦੇ ਲਈ ਵੀ ਜੀ, ਕਿ ਮੋਬਾਈਲ ਫੋਨ ਹੈ ਜਿਹੜਾ ਉਹ ਅੰਦਰ ਅਲਾਉਡ ਨਹੀਂ ਹੈ ਜੀ। ਤੇ ਇਸ ਕਰਕੇ ਅਸੀਂ ਉਹਨਾਂ ਨੂੰ ਅੱਜ ਸਵੇਰੇ ਵੀ ਕੈਟਾਗੋਰੀਕਲੀ ਦੱਸਿਆ, ਜੋ ਰਿਟਨ ਉਹਨਾਂ ਨੂੰ ਅਸੀਂ ਹਦਾਇਤਾਂ ਕੀਤੀਆਂ ਸੀ ਉਹਦੇ ਵਿੱਚ ਵੀ ਸਾਨੇ ਮੈਂਸ਼ਨ ਕੀਤਾ ਸੀ ਕਿ ਕਿਰਪਾ ਕਰਕੇ ਆਪਣਾ ਮੋਬਾਈਲ ਫੋਨ ਉਹ ਨਾ ਲੈ ਕੇ ਆਉਣ ਜੀ, ਮੋਬਾਈਲ ਕਿਤੇ ਬਾਹਰ ਹੀ ਆਪਣਾ ਰੱਖਿਆ।
ਕਾਊਂਟਿੰਗ ਦੇ ਵਿੱਚ?
ਜੀ ਬਿਲਕੁਲ, ਉੱਥੇ ਕਾਊਂਟਿੰਗ ਹਾਲ ਦੇ ਵਿੱਚ ਮੋਬਾਈਲ ਨਹੀਂ ਅਲਾਉਡ ਹੈ।
ਤੇ ਜਿਵੇਂ ਸਰ ਪ੍ਰੈਸ ਪ੍ਰੈਸ ਦਾ ਅਲਾਉਡ ਹੋਊਗਾ ਨਾ ਤੁਸੀਂ ਜਾਣਾ ਜੀ?
ਜੀ, ਪ੍ਰੈਸ ਲਈ ਬਿਲਕੁਲ ਸਾਨੇ ਸਪੈਸੀਫਿਕ ਅਰੇਂਜਮੈਂਟਸ ਪ੍ਰੈਸ ਲਈ ਕੀਤੇ ਹੋਏ ਨੇ ਜੀ, ਤੇ ਪ੍ਰੈਸ ਦੇ ਲਈ ਇੱਕ ਡੈਡੀਕੇਟਿਡ ਸਾਡਾ ਆਫੀਸਰ ਵੀ ਅਸੀਂ ਅਪਾਇੰਟ ਕੀਤਾ ਜੋ ਪ੍ਰੈਸ ਦੇ ਨਾਲ ਤਾਲਮੇਲ ਲਗਾਤਾਰ ਕਰੂਗਾ ਜੀ, ਤੇ ਪ੍ਰੈਸ ਦੇ ਬੈਠਣ ਲਈ ਵੀ ਸਾਨੇ ਪ੍ਰੋਪਰ ਅਰੇਂਜਮੈਂਟਸ ਜਿਹੜੇ ਉਹ ਕੀਤੇ ਹੋਏ ਨੇ।
ਆਮ ਲੋਕਾਂ ਸਰ ਫਿਰ ਐਂਡ ਦੇ ਵਿੱਚ ਕੀ ਸੁਨੇਹਾ ਤੁਸੀਂ ਕੱਲ੍ਹ ਵਾਸਤੇ ਦੇਣਾ ਚਾਹਦੇ ਹੋ?
ਅ, ਅਸੀਂ ਆਮ ਲੋਕਾਂ ਨੂੰ ਇਹੀ ਕਹਾਂਗੇ ਜੀ ਕਿ ਬੜਾ ਸ਼ਾਂਤੀਪੂਰਨ ਤਰੀਕੇ ਦੇ ਨਾਲ ਉਹਨਾਂ ਨੇ ਆਪਣੇ ਵੋਟ ਦੇ ਜਿਹੜੇ ਅਧਿਕਾਰ ਦੀ ਵਰਤੋਂ ਕੀਤੀ ਹੈ ਜੀ, ਤੇ ਕੱਲ੍ਹ ਨੂੰ ਫਾਈਨਲ ਸਟੇਜ ਹੈ ਜੀ। ਅਸੀਂ ਕਮਿਸ਼ਨ ਦੀਆਂ ਹਦਾਇਤਾਂ ਦੇ ਅਨੁਸਾਰ ਪੂਰੇ ਰੂਲਸ ਦੇ ਅਕੋਰਡਿੰਗ ਹੈ ਜਿਹੜੀ ਕਾਊਂਟਿੰਗ ਕਰਾਂਗੇ।